ਸ਼ਾਲ ਸੂਟ ਪਸ਼ਮੀਨੇ ਦਾ ਜੀ ਬਾਰਾਂ ਸੌ ਪੰਜਾਹ ਵਾਲਾ ਅੱਠ ਸੌ ਪੰਜਾਹ ਰੁਪਏ ਦੇ ਵਿੱਚ। ਹੁਣ ਮੈਂ ਤੁਹਾਨੂੰ ਇਹ ਦੱਸਦਾ, ਆਫਰਾਂ ਲੱਗ ਗਈਆਂ ਜੀ ਏਕੇ ਟੈਕਸ ਬ੍ਰਾਂਡ ਦੇ ਸਾਰੇ ਸੂਟਾਂ ਦੀਆਂ ਅੱਠ ਸੌ ਪੰਜਾਹ ਰੁਪਏ ਵਿੱਚ। ਫਰੰਟ ਬੈਕ ਪ੍ਰਿੰਟ ਹੈ ਜੀ, ਬਹੁਤ ਸ਼ਾਨਦਾਰ ਸਟੱਫ ਹੈ। ਪਿਓਰ ਪਸ਼ਮੀਨੇ ਦੇ ਕਮੀਜ਼, ਪਿਓਰ ਪਸ਼ਮੀਨੇ ਸਲਵਾਰ ਤੇ ਮਸਟਰਡ ਰੰਗ ਦਾ ਸੂਟ ਹੈ, ਨਾਲ ਸ਼ਾਲ ਹੈ ਜੀ ਪਸ਼ਮੀਨੇ ਦਾ, ਕੰਟਰਾਸਟ ਦੇ ਵਿੱਚ ਸ਼ਾਲ ਬਣਿਆ ਜੀ। ਇਹਦੇ ਵਿੱਚ ਕਲਰ ਚੈੱਕ ਕਰ ਲਓ ਪਹਿਲਾਂ। ਅੱਠ ਸੌ ਪੰਜਾਹ ਰੁਪਏ ਦਾ ਲਾਤਾ ਜੀ ਇਹ ਬਾਰਾਂ ਸੌ ਪੰਜਾਹ ਵਾਲਾ ਪਸ਼ਮੀਨਾ ਸੂਟ ਜਿਹੜਾ। ਏਕੇ ਟੈਕਸ ਬ੍ਰਾਂਡ ਦੀ ਸੇਲ ਧਮਾਕਾ ਸ਼ੁਰੂ ਹੋ ਗਈ ਜੀ ਅੱਜ ਤੋਂ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਾ ਲਓ। ਜਿਹੜਾ ਮੈਂ ਤੁਹਾਨੂੰ ਰਾਹੀ ਨੋਟ ਕਰਾ ਰਿਹਾ, ਜਿਹੜੇ ਬਾਜ਼ਾਰਾਂ ਦੇ ਵਿੱਚੋਂ ਤੁਸੀਂ ਕੱਪੜਾ ਲਓਗੇ, ਆਪਦਾ ਟਰਾਈ ਜ਼ਰੂਰ ਕਰ ਲਿਓ ਜੀ। ਬਾਰਾਂ ਸੌ ਪੰਜਾਹ ਵਾਲਾ ਸੂਟ ਅੱਠ ਸੌ ਪੰਜਾਹ ਰੁਪਏ ਦਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚੱਲੋ ਜੀ। ਅੱਠ ਸੌ ਪੰਜਾਹ ਰੁਪਏ ਸੂਟ ਕਰਤਾ ਇਹ। ਬਹੁਤ ਸੋਹਣੇ ਰੰਗ ਡਿਜ਼ਾਈਨ ਆਏ ਨੇ, ਕੰਟਰਾਸਟ ਦੇ ਵਿੱਚ ਸ਼ਾਲ ਹੈ ਜੀ। ਬਸ ਫੋਟੋ ਵਗੈਰਾ ਨਾ ਮੰਗਿਓ, ਨਾਲ ਦੀ ਨਾਲ ਆਪਣੇ ਆਰਡਰ ਜਿਹੜੇ ਬੁੱਕ ਕਰਾਉਣੇ ਬੁੱਕ ਕਰਵਾ ਲਿਓ ਜੀ। ਸਟਾਕ ਲਿਮਟਿਡ ਹੈ ਜੀ, ਸੇਲ ਸ਼ੁਰੂ ਹੋ ਗਈ। ਅੱਠ ਸੌ ਪੰਜਾਹ ਰੁਪਏ ਸੂਟ। ਰੰਗ ਚੈੱਕ ਕਰ ਲਓ ਵੀ ਕਿਹੜਾ ਲੈਣਾ ਤੁਸੀਂ, ਰੰਗ ਸਾਰੇ ਸੋਹਣੇ ਨੇ। ਅੱਠ ਸੌ ਪੰਜਾਹ ਰੁਪਏ ਦਾ ਜੀ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਦੇ ਵਿੱਚ ਪੰਜਾਹ ਰੁਪਏ, ਕੈਸ਼ ਔਨ ਡਿਲੀਵਰੀ ਚ ਸੌ ਰੁਪਏ ਜੀ। ਸਟਾਕ ਲਿਮਟਿਡ ਹੈ ਵੀ ਜਿਹਨੇ ਬੁੱਕ ਕਰਾਉਣਾ ਤਾਂ ਜਲਦੀ ਬੁੱਕ ਕਰਾ ਲਿਓ ਜੀ। ਬਸ ਇਸ ਤੋਂ ਬਾਅਦ ਸਟਾਕ ਨਹੀਂ ਮਿਲਣਾ ਇਹਦਾ, ਕਿਉਂਕਿ ਨਾ ਮਤਲਬ ਲਿਮਟਿਡ, ਮਤਲਬ ਡਿਜ਼ਾਈਨ ਵਾਧੂ ਨੇ, ਲਿਮਟਿਡ ਸਟਾਕ ਲਿਮਟਿਡ ਹੈ, ਮਤਲਬ ਕੁਆਂਟੀਟੀ ਘੱਟ ਮਿਲੀ ਹੈ, ਡਿਜ਼ਾਈਨ ਵਾਧੂ ਮਿਲ ਗਏ ਜੀ। ਅੱਠ ਸੌ ਪੰਜਾਹ ਰੁਪਏ ਸੂਟ ਕਰਤਾ ਇਹ ਜਿਹੜਾ ਬਾਰਾਂ ਸੌ ਪੰਜਾਹ ਦਾ ਸੀ। ਮਤਲਬ ਕਿ ਟਰਾਈ ਜ਼ਰੂਰ ਕਰਕੇ ਲਓ ਆਪਣਾ ਜੀ। ਅੱਠ ਸੌ ਪੰਜਾਹ ਰੁਪਏ ਦਾ ਮਿਲ ਜੂ Alisher showroom bhikhi ਤੇ, ਜਿਹੜਾ ਕਿ ਤੁਸੀਂ ਬਾਜ਼ਾਰ 'ਚ ਬਾਰਾਂ ਸੌ ਪੰਜਾਹ ਦਾ ਲਓਗੇ ਹੁਣ। ਤਾਂ ਤੁਹਾਨੂੰ ਮੈਂ ਅਵੇਅਰ ਕਰ ਰਿਹਾ ਵੀ ਰੇਟਾਂ ਤੋਂ ਆਪਦਾ ਅਵੇਅਰ ਰਹਿਓ। ਜੇ ਮੇਰੇ ਕੋਲ ਵਿਜ਼ਿਟ ਕਰਨਾ ਤਾਂ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ ਥਾਣਾ ਰੋਡ ਭੀਖੀ ਵਿਜ਼ਿਟ ਕਰ ਲਓ ਜੀ। ਅੱਠ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਰੰਗ ਚੈੱਕ ਕਰ ਲਓ ਜੀ, ਬਹੁਤ ਸੋਹਣੇ ਰੰਗ ਆਏ ਨੇ। ਸ਼ਾਲ ਸੂਟ ਹੈ ਜੀ ਪਿਓਰ ਪਸ਼ਮੀਨੇ ਦਾ ਅੱਠ ਸੌ ਪੰਜਾਹ ਰੁਪਏ ਦੇ ਵਿੱਚ। ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ, ਫੋਟੋ ਵਗੈਰਾ ਨਹੀਂ ਭੇਜੀ ਜਾਣੀ ਆ। ਬਸ ਰੰਗ ਡਿਜ਼ਾਈਨ ਦਾ ਆਪਣਾ ਸਕਰੀਨਸ਼ਾਟ ਲੈ ਲਿਓ, ਆਪੇ ਭੇਜ ਦਾਂਗੇ ਅਸੀਂ।